ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 45, ਆਪਰੇਸ਼ਨ ਬਲੂ ਸਟਾਰ ਬਾਰੇ ਭਾਗ 4, ਟੈਂਕਾਂ ਦੀ ਆਮਦ ਬਾਰੇ ਝੂਠ। ਟੈਂਕਾਂ ਦੀ ਵਰਤੋਂ ਬਾਰੇ ਵੀ GBS Sidhu ਦੀ ਜਾਣਕਾਰੀ ਪੂਰੀ ਤਰ੍ਹਾਂ ਗਲਤ ਤੇ ਹਾਸੋਹੀਣੀ ਹੈ। ਉਹ ਲਿਖਦਾ ਹੈ ਕਿ ਜਦ ਬ੍ਰਿਗੇਡੀਅਰ AK ਦੀਵਾਨ ਦੀ ਕਮਾਨ ਹੇਠਲੇ 26 ਮਦਰਾਸ ਤੇ 9 ਗੜਵਾਲ ਦੇ ਸੈਨਿਕ ਅਕਾਲ ਤਖਤ ਸਾਹਿਬ ਵਿੱਚ ਦਾਖਲ ਹੋਣ ਵਿੱਚ ਅਸਫਲ ਰਹੇ ਅਤੇ ਭਾਰੀ ਨੁਕਸਾਨ ਉਠਾਉਣਾ ਪਿਆ, ਤਾਂ ਉਸਨੇ ਟੈਂਕਾਂ ਦੀ ਮੰਗ ਕੀਤੀ। ਪਰ ਲੈਫਟੀਨੈਂਟ ਜਨਰਲ ਬਰਾੜ ਲਿਖਦਾ ਕਿ ਜਨਰਲ ਸੁੰਦਰ ਜੀ ਤੋਂ ਟੈਂਕਾਂ ਦੀ ਆਗਿਆ ਮੈਂ ਮੰਗੀ ਸੀ। ਅਸਲ ਵਿੱਚ ਸਿੱਧੂ ਦਾ ਇਹ ਅਧਿਆਇ ਲੈਫਟੀਨੈਂਟ ਜਨਰਲ ਬਰਾੜ ਦੀ ਨਕਲ ਹੈ, ਪਰ ਉਸਨੇ ਇਸ ਨੂੰ ਲਿਖਦਿਆਂ ਹਵਾਲੇ ਬਰਾੜ ਦੇ ਨਹੀਂ, ਮਾਰਕ ਟੱਲੀ ਤੇ ਸਤੀਸ਼ ਜੈਕਬ ਅਤੇ ਅਲੈਗਜ਼ੈਂਡਰ ਦੇ ਹੀ ਦਿੱਤੇ ਹਨ, ਕਿਉਂਕਿ ਇਹਨਾਂ ਨੇ ਆਪਣੀਆਂ ਕਿਤਾਬਾਂ ਬਰਾੜ ਤੋਂ ਪਹਿਲਾਂ ਲਿਖੀਆਂ ਸਨ, ਪਰ ਜਾਣਕਾਰੀ ਬਰਾੜ ਵੱਲੋਂ ਦਿੱਤੀ ਗਈ ਹੀ ਵਰਤੀ ਸੀ। ਇੰਜ ਸਾਫ਼ ਹੋ ਜਾਂਦਾ ਕਿ ਸਿੱਧੂ ਦੀ ਇਹ ਕਿਤਾਬ ਨਕਲ ਦੀ ਨਕਲ ਹੈ, ਪਰ ਉਸ ਨੂੰ ਨਕਲ ਮਾਰਨ ਦੀ ਜਾਂਚ ਵੀ ਨਹੀਂ ਆਈ, ਕਿਉਂਕਿ ਉਹ ਨਕਲ ਮਾਰਦੇ ਸਮੇਂ ਵੱਡੀਆਂ ਗਲਤੀਆਂ ਕਰ ਗਿਆ ਹੈ। ਲੈਫਟੀਨੈਂਟ ਜਨਰਲ ਬਰਾੜ ਅਨੁਸਾਰ ਹਮਲੇ ਦਾ ਸਮਾਂ 5 ਜੂਨ 1984 ਨੂੰ ਰਾਤ ਦੇ 10 ਵਜੇ ਦਾ ਹੈ ਅਤੇ ਸਿੱਧੂ ਇਸ ਨੂੰ ਮੁੱਖ ਕਾਰਵਾਈ ਕਹਿੰਦਾ ਹੈ। ਉਹ ਲਿਖਦਾ, ਦਰਬਾਰ ਸਾਹਿਬ ਵਿਖੇ ਫੌਜ ਦੀ ਮੁੱਖ ਕਾਰਵਾਈ 5 ਜੂਨ 1984 ਨੂੰ ਸ਼ੁਰੂ ਕੀਤੀ ਗਈ। ਲੈਫਟੀਨੈਂਟ ਜਨਰਲ KS Brar ਅਨੁਸਾਰ ਟੈਂਕਾਂ ਦੀ ਆਗਿਆ ਝਟਪਟ ਮਿਲ ਗਈ ਸੀ ਤੇ 6 ਜੂਨ ਨੂੰ ਸਵੇਰੇ 5:10 ਤੇ ਪਰਿਕਰਮਾ ਵਿੱਚ ਖੜ੍ਹੇ ਤਿੰਨ ਟੈਂਕਾਂ ਨੂੰ ਇਹ ਕਾਰਜ ਸੌਂਪਿਆ ਗਿਆ ਕਿ ਮਸ਼ੀਨ ਗਨ ਦੀਆਂ ਗੋਲੀਆਂ ਦੀ ਵਰਖਾ ਕਰਕੇ ਅਕਾਲ ਤਖਤ ਦੇ ਮੋਰਚੇ ਉਡਾ ਦਿੱਤੇ ਜਾਣ। ਬਰਾੜ ਅਨੁਸਾਰ 5:21 ਤੇ ਸਵੇਰੇ ਟੈਂਕਾਂ ਨੇ ਅਕਾਲ ਤਖਤ, ਦੱਖਣ ਪੱਛਮ ਦੀ ਲਾਲ ਇਮਾਰਤ ਅਤੇ ਅਕਾਲ ਤਖਤ ਦੇ ਉੱਤਰੀ ਪਾਸੇ ਦੀਆਂ ਇਮਾਰਤਾਂ ਦੇ ਮੋਰਚਿਆਂ ਉੱਤੇ ਆਪਣੀਆਂ ਮਸ਼ੀਨ ਗੰਨਾਂ ਖਾਲੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਪਰ ਸਿੱਧੂ ਲਿਖਦਾ ਹੈ, ਟੈਂਕਾਂ ਦੀ ਵਰਤੋਂ ਲਈ ਨਵੀਂ ਦਿੱਲੀ ਤੋਂ ਅੰਤਮ ਮਨਜ਼ੂਰੀ 6 ਜੂਨ ਨੂੰ ਸਵੇਰੇ ਲਗਭਗ 7 ਵਜੇ ਆਈ। 8 ਟੈਂਕ ਤਾਇਨਾਤ ਕੀਤੇ ਗਏ, ਜਦਕਿ ਸੱਚਾਈ ਇਹ ਹੈ ਕਿ ਟੈਂਕ 5 ਅਤੇ 6 ਜੂਨ 1984 ਦੀ ਦਰਮਿਆਨੀ ਰਾਤ ਨੂੰ ਹੀ ਗੁਰੂ ਰਾਮਦਾਸ ਸਰਾਂ ਵਾਲੇ ਪਾਸੇ ਦਾ ਮੁੱਖ ਗੇਟ ਤੋੜ ਕੇ ਰਾਤ ਦੇ 11 ਵਜੇ ਦਾਖਲ ਹੋਣੇ ਸ਼ੁਰੂ ਹੋ ਗਏ ਸਨ ਅਤੇ ਬੜੀ ਧੀਮੀ ਗਤੀ ਨਾਲ ਇਸ ਤਰਤੀਬ ਵਿੱਚ ਅੱਗੇ ਵਧਦੇ ਸਨ ਕਿ ਇੱਕ ਟੈਂਕ ਗੁਰੂ ਰਾਮਦਾਸ ਸਰਾਂ ਤੋਂ ਬਾਬਾ ਅਟਲ ਸਾਹਿਬ ਨੂੰ ਜਾਂਦੀ ਸੜਕ ਵੱਲ ਜਾਂਦਾ ਸੀ ਤੇ ਦੂਜਾ ਗੁਰੂ ਰਾਮਦਾਸ ਲੰਗਰ ਤੇ ਦੀਵਾਨ ਹਾਲ ਮੰਜੀ ਸਾਹਿਬ ਦੇ ਵਿਚਕਾਰਲੇ ਰਸਤੇ ਰਾਹੀਂ ਪਰਿਕਰਮਾ ਵੱਲ ਵਧਦਾ ਸੀ। ਚਸ਼ਮਦੀਦ ਗਵਾਹ ਗਿਆਨੀ ਪੂਰਨ ਸਿੰਘ ਅਨੁਸਾਰ 13 ਟੈਂਕ ਪਰਿਕਰਮਾ ਵਿੱਚ ਆ ਗਏ ਸਨ। ਭਾਈ ਕਮਰ ਸਿੰਘ ਧਾਮੀ ਅਤੇ ਭਾਈ ਮਹਿਲ ਸਿੰਘ ਬੱਬਰ ਅਨੁਸਾਰ ਗੁਰੂ ਰਾਮਦਾਸ ਸਰਾਂ ਤੋਂ ਸ਼ੁਰੂ ਹੋ ਕੇ ਬਾਬਾ ਅਟਲ ਸਾਹਿਬ ਵੱਲ ਨੂੰ ਜਾਂਦੇ ਰਸਤੇ ਤੇ ਨਾਨਕ ਨਿਵਾਸ ਦੇ ਅਖੀਰ ਤੱਕ ਥੋੜ੍ਹੀ ਥੋੜ੍ਹੀ ਵਿੱਥ ਤੇ ਕਈ ਟੈਂਕ ਖੜ੍ਹੇ ਹੋ ਗਏ ਸਨ। ਦਰਬਾਰ ਸਾਹਿਬ ਸਮੂਹ ਦੇ ਬਾਹਰੀ ਘੇਰੇ ਦੇ ਦੁਆਲੇ ਤਾਂ ਟੈਂਕ 3 ਜੂਨ ਨੂੰ ਫੌਜ ਦਾ ਘੇਰਾ ਪਾਉਣ ਵੇਲੇ ਹੀ ਤਾਇਨਾਤ ਕਰ ਦਿੱਤੇ ਗਏ ਸਨ ਤੇ ਇਹਨਾਂ ਦੀ ਵਰਤੋਂ ਕਿੱਥੋਂ ਅਤੇ ਕਿਹੜੇ-ਕਿਹੜੇ ਮੋਰਚੇ ਨੂੰ ਤਬਾਹ ਕਰਨ ਲਈ ਕਰਨੀ ਹੈ, ਉਸ ਦੀ ਰਣਨੀਤੀ ਵੀ ਉਸੇ ਵੇਲੇ ਹੀ ਤਿਆਰ ਕਰ ਲਈ ਗਈ ਸੀ, ਜਿਸ ਦੀ ਪੁਸ਼ਟੀ ਲੈਫਟੀਨੈਂਟ ਜਨਰਲ ਬਰਾੜ ਦੀ ਕਿਤਾਬ ਬਲੂ ਸਟਾਰ ਅਸਲ ਕਹਾਣੀ ਵਿੱਚੋਂ ਸਹਿਜੇ ਹੀ ਹੋ ਜਾਂਦੀ ਹੈ। ਉਹ ਲਿਖਦਾ ਹੈ, ਯਕੀਨੀ ਬਣਾਉਣ ਲਈ ਕਿ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਹੀ ਸਾਡੇ ਰਾਹ ਵਿੱਚ ਅੜਿੱਕਾ ਖੜ੍ਹਾ ਨਾ ਹੋ ਜਾਏ, ਸੋ ਕਰਨ ਵਿਜੇਤਾ ਟੈਂਕ ਨਿਰਧਾਰਤ ਕੀਤੇ ਗਏ। ਬੇਸ਼ੱਕ ਬਰਾੜ ਸਫਾਈ ਦਿੰਦਾ ਕਿ ਟੈਂਕਾਂ ਨੂੰ ਉਹਨਾਂ ਦੀ ਰਵਾਇਤੀ ਭੂਮਿਕਾ ਵਿੱਚ ਨਹੀਂ ਸੀ ਵਰਤਿਆ ਜਾਣਾ, ਸਗੋਂ ਢਾਲ ਦੇ ਰੂਪ ਵਿੱਚ ਵਰਤਿਆ ਜਾਣਾ ਸੀ ਤਾਂ ਜੋ ਸਾਡੇ ਜਵਾਨਾਂ ਦੀਆਂ ਧੱਜੀਆਂ ਨਾ ਉਡਾ ਦਿੱਤੀਆਂ ਜਾਣ। ਪਰ ਸਾਰੇ ਜਿਉਂਦੇ ਚਸ਼ਮਦੀਦ ਗਵਾਹਾਂ ਭਾਈ ਕੰਵਰ ਸਿੰਘ ਧਾਮੀ, ਭਾਈ ਮਹਿੰਦਰ ਸਿੰਘ ਰੰਧਾਵਾ, ਭਾਈ ਮਨਜੀਤ ਸਿੰਘ ਭੋਮਾ, ਭਾਈ ਕੁਲਬੀਰ ਸਿੰਘ ਗੰਡੀਵਿੰਡ ਅਤੇ ਭਾਈ ਰਾਜ ਸਿੰਘ ਬਰਮਾਲ ਅਨੁਸਾਰ 5 ਜੂਨ ਨੂੰ ਦਿਨੇ ਕਰੀਬ 11:30 ਵਜੇ ਦਰਬਾਰ ਸਾਹਿਬ ਸਮੂਹ ਦੇ ਬਾਹਰੀ ਘੇਰੇ ਤੇ ਖੜ੍ਹੇ ਕੀਤੇ ਟੈਂਕਾਂ ਤੋਂ ਪਾਣੀ ਵਾਲੀ ਟੈਂਕੀ, ਬੁੰਗਿਆਂ ਤੇ ਹੋਰ ਬਾਹਰੀ ਨਿਗਰਾਨ ਚੌਕੀਆਂ ਤੇ ਪਹਿਲਾਂ ਟੈਂਕਾਂ ਦੀਆਂ ਛੋਟੀਆਂ ਗੰਨਾਂ ਨਾਲ ਤੇ ਫਿਰ ਵੱਡੀਆਂ ਤੋਪਾਂ ਨਾਲ ਬੰਬਾਰੀ ਸ਼ੁਰੂ ਕਰ ਦਿੱਤੀ ਗਈ ਸੀ। ਸੰਤ ਜਰਨੈਲ ਸਿੰਘ ਨੂੰ ਨਿਸ਼ਾਨਾ ਬਣਾ ਕੇ ਅਕਾਲ ਤਖਤ ਸਾਹਿਬ ਵਿਚਲੀ ਉਹਨਾਂ ਦੀ ਰਿਹਾਇਸ਼ ਤੇ 4 ਜੂਨ ਨੂੰ ਹਮਲਾ ਸ਼ੁਰੂ ਕਰਨ ਸਮੇਂ 4:40 ਤੇ ਮਾਰਿਆ ਗਿਆ ਪਹਿਲਾ ਗੋਲਾ ਵੀ ਟੈਂਕ ਦਾ ਹੀ ਸੀ। ਹਮਲਾ ਸ਼ੁਰੂ ਕਰਨ ਸਮੇਂ ਟੈਂਕ ਤਾਇਨਾਤ ਕਰਨ ਦੀ ਪੁਸ਼ਟੀ ਬਰਾੜ ਦੀ ਕਿਤਾਬ ਦੇ ਉਪਸਿਰਲੇਖ ਮਸ਼ੀਨ ਬੰਦ ਤੱਤ ਤੋਂ ਸਪਸ਼ਟ ਰੂਪ ਵਿੱਚ ਹੋ ਜਾਂਦੀ ਹੈ, ਜਿਸ ਵਿੱਚ ਉਹ ਲਿਖਦਾ ਹੈ, 10 ਗਾਰਦ ਨਾਲ ਦਲਬੰਦ 3 ਟੈਂਕਾਂ ਨੇ ਘੰਟਾ ਘਰ ਵਾਲੇ ਪਹੁੰਚ ਰਸਤੇ ਰਾਹੀਂ ਹਰਿਮੰਦਰ ਸਾਹਿਬ ਦੇ ਮੁੱਖ ਉੱਤਰੀ ਦੁਆਰ ਦੇ ਨੇੜੇ ਪਹੁੰਚਣਾ ਸੀ। ਇਸ ਤੋਂ ਮਗਰੋਂ ਉਹਨਾਂ ਨੇ ਮਸ਼ੀਨ ਗਨ ਦੀ ਗੋਲਾਬਾਰੀ ਨਾਲ ਬੰਨੇ ਬਨੇਰਿਆਂ ਉਤਲੇ ਅੱਤਵਾਦੀ ਮੋਰਚਿਆਂ ਨੂੰ ਨਿਸ਼ਾਨਾ ਬਣਾ ਕੇ ਅਤੇ ਉਡਾ ਕੇ ਪਿਆਦਾ ਕਮਾਂਡੋ ਅਤੇ SFF ਤੱਤਾਂ ਨੂੰ ਨਜ਼ਦੀਕੀ ਸੁਰੱਖਿਆ ਅਤੇ ਸਹਾਇਤਾ ਮੁਹੱਈਆ ਕਰਨੀ ਸੀ। 26 ਮਦਰਾਸ ਨਾਲ ਦਲਬੰਦ 3 ਟੈਂਕਾਂ ਨੇ ਪਿਆਦਾ ਸੈਨਿਕਾਂ ਦੇ ਅੰਦਰ ਜਾਣ ਦੇ ਰਸਤਿਆਂ ਵਿੱਚ ਰੁਕਾਵਟ ਪਾਉਣ ਵਾਲੇ ਅੱਤਵਾਦੀ ਮੋਰਚਿਆਂ ਨੂੰ ਬੇਅਸਰ ਕਰਨ ਦਾ ਕਾਰਜ ਪੂਰਾ ਕਰਨ ਲਈ ਕੋਤਵਾਲੀ ਦੇ ਖੇਤਰ ਯਾਨੀ ਪੁਲਿਸ ਸਟੇਸ਼ਨ ਵੱਲੋਂ ਲੰਗਰ ਦੇ ਪਹੁੰਚ ਰਸਤੇ ਦੀ ਵਰਤੋਂ ਕਰਨੀ ਸੀ ਤੇ ਮਸ਼ੀਨ ਗਨ ਦੀਆਂ ਗੋਲੀਆਂ ਨਾਲ ਧਾਵਾ ਬੋਲਦੇ ਪਿਆਦਾ ਜਵਾਨਾਂ ਨੂੰ ਨੇੜਿਓਂ ਗੋਲਾਬਾਰੀ ਦੀ ਆੜ ਦੇਣੀ ਸੀ। ਭਾਵੇਂ ਬਰਾੜ ਇਸ ਕਾਰਵਾਈ ਦੀ ਤਰੀਕ 5 ਜੂਨ ਦੱਸ ਕੇ ਚਲਾਕੀ ਨਾਲ ਛਲਾਵਾ ਦੇਣ ਦਾ ਯਤਨ ਕਰਦਾ ਹੈ ਅਤੇ ਅਜਿਹਾ ਕਰਨ ਪਿੱਛੇ ਉਸ ਦਾ ਮੰਤਵ ਇਹ ਦਰਸਾਉਣਾ ਕਿ ਫੌਜ ਨੇ ਦਰਬਾਰ ਸਾਹਿਬ ਸਮੂਹ ਨੂੰ ਸਿੰਘਾਂ ਤੋਂ ਖਾਲੀ ਕਰਾਉਣ ਲਈ ਬੜੇ ਥੋੜ੍ਹੇ ਸਮੇਂ ਵਿੱਚ ਹੀ ਕਾਰਵਾਈ ਪੂਰੀ ਕਰ ਲਈ ਸੀ। ਪਰ ਚਲਾਕੀ ਭਰੇ ਛਲਾਵਿਆਂ ਨਾਲ GBS Sidhu ਵਰਗੇ ਤਾਂ ਗੁੰਮਰਾਹ ਹੋ ਸਕਦੇ ਹਨ, ਜਦ ਕਿ ਰੱਬ ਤੇ ਉਸ ਦੀ ਸਿਰਜੀ ਲੁਕਾਈ ਤੋਂ ਉਹ ਸੱਚਾਈ ਛੁਪਾਈ ਨਹੀਂ ਜਾ ਸਕਦੀ ਜਿਸ ਤੋਂ ਸਾਰੀ ਦੁਨੀਆ ਜਾਣੂ ਹੈ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਹਿੰਦੁਸਤਾਨ ਦਾ ਫੌਜੀ ਹਮਲਾ 4 ਜੂਨ ਨੂੰ ਤੜਕੇ 4:40 ਤੇ ਸ਼ੁਰੂ ਹੋਇਆ ਸੀ ਅਤੇ ਇਸ ਅਸਾਮੀ ਜੰਗ ਵਿੱਚ 6 ਜੂਨ ਦੇ 10 ਵਜੇ ਤੱਕ ਸਿੰਘਾਂ ਹੱਥੋਂ ਭਾਰੀ ਜਾਨੀ ਨੁਕਸਾਨ ਕਰਾ ਕੇ ਹੀ ਕਾਰਵਾਈ ਪੂਰੀ ਹੋਣ ਦਾ ਦਾਅਵਾ ਕੀਤਾ ਗਿਆ ਸੀ। ਪਰਿਕਰਮਾ ਵਿੱਚ ਦਾਖਲ ਹੋਏ ਟੈਂਕਾਂ ਦਾ ਮੁੱਖ ਨਿਸ਼ਾਨਾ ਅਕਾਲ ਤਖਤ ਸਾਹਿਬ ਸੀ। ਟੈਂਕਾਂ ਦੇ ਅੱਗੇ ਲੱਗੀ APC ਅਤੇ ਦੋ ਹੋਰ ਟੈਂਕ ਜਨਰਲ ਸ਼ਾਬੇਗ ਸਿੰਘ ਨੇ ਪਹਿਲੇ ਝਟਕੇ ਨਾਲ ਹੀ ਉਡਾ ਦਿੱਤੇ ਸਨ ਅਤੇ ਕੁਝ ਟੈਂਕਾਂ ਨੂੰ ਬਰੂਦ ਚਲਾਉਣ ਦੇ ਮਾਹਰ ਭਾਈ ਮੋਹਰ ਸਿੰਘ ਨੇ ਬਾਬਾ ਦੀਪ ਸਿੰਘ ਦੇ ਪਰਿਕਰਮਾ ਵਿਚਲੇ ਗੁਰਦੁਆਰੇ ਦੇ ਨੇੜਲੇ ਆਪਣੇ ਮੋਰਚੇ ਵਿੱਚੋਂ ਬਰੂਦ ਦੇ ਬਣਾਏ ਬੰਬ ਸੁੱਟ ਕੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਸੀ। ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਨੇ ਮੈਨੂੰ ਖੁਦ ਦੱਸਿਆ ਸੀ ਕਿ ਮੇਰੀ ਰਿਹਾਇਸ਼ ਦੇ ਬਿਲਕੁਲ ਪਿਛਲੇ ਪਾਸੇ ਲਾਲ ਡਿਉਢੀ ਵਾਲੀ ਬਾਹੀ ਵੱਲ ਫੌਜ ਦੀ LMG ਬੀੜੀ ਇੱਕ ਜੀਪ ਜਿਉਂ ਹੀ ਗੁਰੂ ਬਾਜ਼ਾਰ ਵਿੱਚ ਆਈ ਤਾਂ ਉੱਪਰੋਂ ਸਿੰਘਾਂ ਨੇ ਪਤਾ ਨਹੀਂ ਕੀ ਸੁੱਟਿਆ, ਉਸ ਤੇ ਚੀਥੜੇ ਹੀ ਉੱਡ ਗਏ ਸਨ। ਵਿਚਾਰੇ ਸਿੱਧੂ ਵੱਲੋਂ ਅਟੇ ਸਟੇ ਲਿਖੀ ਗਈ ਟੈਂਕਾਂ ਦੀ ਆਮਦ ਬਾਰੇ ਸਾਰੀ ਦੀ ਸਾਰੀ ਕਹਾਣੀ ਸਬੂਤਾਂ ਦੇ ਸਾਹਮਣੇ ਟਿਕ ਨਹੀਂ ਸਕਦੀ ਤੇ ਪੂਰੀ ਤਰ੍ਹਾਂ ਝੂਠੀ ਸਾਬਤ ਹੋ ਜਾਂਦੀ ਹੈ।
ਸਿੱਖ ਰੈਫਰੈਂਸ ਲਾਇਬ੍ਰੇਰੀ ਬਾਰੇ ਵੀ ਸਿੱਧੂ ਦਾ ਮਤ ਮਨ ਘੜਤ ਕਹਾਣੀਆਂ ਘੜਨ ਵਾਲੇ ਲੇਖਕਾਂ ਤੇ ਲੈਫਟੀਨੈਂਟ ਜਨਰਲ ਬਰਾੜ ਵਾਲਾ ਹੀ ਹੈ, ਜਦਕਿ ਲਾਇਬ੍ਰੇਰੀ ਦਾ ਸਾਰਾ ਸਾਹਿਤ 6 ਜੂਨ 1984 ਦੀ ਰਾਤ ਨੂੰ ਬੋਰੀਆਂ ਵਿੱਚ ਪਾ ਕੇ ਲੁੱਟਣ ਤੋਂ ਬਾਅਦ ਹਿੰਦ ਫੌਜ ਨੇ ਉਸ ਨੂੰ 7 ਜੂਨ ਨੂੰ ਦਿਨੇ ਅੱਗ ਲਾ ਕੇ ਸਾੜਨ ਉਪਰੰਤ ਦੋਸ਼ ਮੁਕਤ ਹੋਣ ਲਈ ਦੁਵੱਲੀ ਗੋਲੀ ਵਿੱਚ ਹੋਇਆ ਹਾਦਸਾ ਬਣਾਉਣ ਦਾ ਯਤਨ ਕੀਤਾ ਸੀ। ਸਿੱਧੂ ਨੇ ਵੀ ਇਸ ਤੇ ਆਪਣੀ ਮੋਹਰ ਲਾਉਂਦਿਆਂ ਵਾਈਟ ਪੇਪਰ ਦੀ ਝੂਠੀ ਕਹਾਣੀ ਨੂੰ ਹੀ ਸੱਚ ਬਣਾਉਣ ਦਾ ਯਤਨ ਕੀਤਾ ਹੈ, ਜਦਕਿ ਗੋਲੀ 6 ਜੂਨ ਨੂੰ ਕਰੀਬ 10-11 ਵਜੇ ਬੰਦ ਹੋ ਗਈ ਸੀ ਤੇ ਗ੍ਰਿਫਤਾਰ ਕੀਤੇ ਗਏ ਸਿੰਘ 6 ਜੂਨ ਦਾ ਸਾਰਾ ਦਿਨ ਲਾਇਬ੍ਰੇਰੀ ਦੇ ਸਾਹਮਣੇ ਸਖਤ ਫੌਜੀ ਪਹਿਰੇ ਹੇਠ ਦਸਤਾਰਾਂ ਨਾਲ ਬਾਹਾਂ ਪਿੱਛੇ ਬੰਨ੍ਹ ਕੇ ਬਿਠਾਈ ਰੱਖੇ ਗਏ ਸਨ। ਜੇ ਉਸ ਦਿਨ ਲਾਇਬ੍ਰੇਰੀ ਨੂੰ ਹਾਦਸੇ ਵਿੱਚ ਅੱਗ ਲੱਗੀ ਹੁੰਦੀ ਤਾਂ ਨਾ ਤਾਂ ਫੌਜ ਨੇ ਇਸ ਪਾਸੇ ਬਲ ਰਹੇ ਅੱਗ ਦੇ ਭਾਂਬੜ ਨੇੜੇ ਗ੍ਰਿਫਤਾਰ ਕੀਤੇ ਸਿੰਘਾਂ ਨੂੰ ਹੀ ਬਿਠਾਉਣਾ ਸੀ ਤੇ ਨਾ ਹੀ ਆਪ ਉਹਨਾਂ ਦੁਆਲੇ ਪਹਿਰਾ ਦੇ ਸਕਣਾ ਸੀ, ਜਦਕਿ ਸੱਚਾਈ ਇਹ ਹੈ ਕਿ ਲਾਇਬ੍ਰੇਰੀ ਨੂੰ ਅੱਗ ਸਾਰਾ ਧਾਰਮਿਕ ਸਾਹਿਤ ਲੁੱਟਣ ਤੋਂ ਬਾਅਦ 7 ਜੂਨ ਨੂੰ ਦਿਨੇ ਲਾਈ ਗਈ ਸੀ, ਜਿਸ ਦੇ ਬਲਦੇ ਭਾਂਬੜ ਸੰਤ ਜਰਨੈਲ ਸਿੰਘ ਦੇ ਭਰਾ ਕੈਪਟਨ ਹਰਚੰਦ ਸਿੰਘ ਨੇ ਉਸ ਵੇਲੇ ਵੇਖੇ ਸਨ ਜਦ ਉਹ 7 ਜੂਨ ਨੂੰ ਬਾਅਦ ਦੁਪਹਿਰ ਸੰਤ ਜਰਨੈਲ ਸਿੰਘ ਦੀ ਸ਼ਹੀਦੀ ਦੇਹ ਵੇਖਣ ਲਈ ਦਰਬਾਰ ਸਾਹਿਬ ਆਇਆ ਸੀ। ਸਿੱਧੂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਫੌਜ ਦਰਬਾਰ ਸਾਹਿਬ ਸਮੂਹ ਤੇ ਕਦੋਂ ਕਾਬਜ਼ ਹੋਈ ਸੀ। ਉਹ ਲਿਖਦਾ, 6 ਜੂਨ ਦੀ ਸ਼ਾਮ ਤੱਕ ਫੌਜਾਂ ਦਾ ਦੋਹਾਂ ਕੰਪਲੈਕਸਾਂ ਦੀ ਸਥਿਤੀ ਤੇ ਪੂਰਾ ਨਿਯੰਤਰਣ ਹੋ ਚੁੱਕਾ ਸੀ, ਜਦਕਿ ਫੌਜ ਤਾਂ ਇਸ ਤੋਂ ਪਹਿਲਾਂ ਦਿਨੇ 11 ਵਜੇ ਤੱਕ ਪੂਰੇ ਦਰਬਾਰ ਸਾਹਿਬ ਸਮੂਹ ਤੇ ਕਾਬਜ਼ ਹੋ ਚੁੱਕੀ ਸੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਭਾਈ ਅਮਰੀਕ ਸਿੰਘ ਆਪਣੇ ਸਾਥੀਆਂ ਸਮੇਤ ਪਹਿਲਾਂ ਤੋਂ ਮਿੱਥੇ ਸਮੇਂ ਤੇ ਦਿਨੇ ਪੂਰੇ 9:30 ਵਜੇ ਅਕਾਲ ਤਖਤ ਸਾਹਿਬ ਤੋਂ ਬਾਹਰ ਆ ਕੇ ਆਹਮੋ ਸਾਹਮਣੇ ਹੋਈ ਗਹਿ ਗੱਚ ਲੜਾਈ ਵਿੱਚ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਨੇੜੇ ਸ਼ਹੀਦੀ ਪਾ ਗਏ ਸਨ। ਬਾਬਾ ਠਾਰਾ ਸਿੰਘ ਵੀ ਇਸ ਦਿਨ ਦੁੱਖ ਭੰਜਨੀ ਬੇਰੀ ਨੇੜੇ ਦਿਨੇ ਕਰੀਬ 10:30 ਵਜੇ ਸ਼ਹੀਦ ਹੋ ਗਿਆ ਸੀ। ਫੌਜ ਦੇ ਹਵਾਲੇ ਨਾਲ ਸਿੱਧੂ ਦਾ ਇਹ ਕਹਿਣਾ ਕਿ 7 ਜੂਨ ਨੂੰ ਲਈ ਗਈ ਤਲਾਸ਼ੀ ਦੌਰਾਨ ਸੰਤ ਭਿੰਡਰਾਂਵਾਲੇ, ਜਨਰਲ ਸ਼ਾਬੇਗ ਸਿੰਘ, ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਦੀਆਂ ਦੇਹਾਂ ਭੋਰੇ ਵਿੱਚੋਂ ਮਿਲੀਆਂ ਸਨ, ਜਿੱਥੇ ਸੱਚਾਈ ਤੋਂ ਕੋਹਾਂ ਦੂਰ ਹੈ, ਉੱਥੇ ਉਸ ਦੀ ਲਿਖਤ ਤੇ ਵੀ ਵੱਡਾ ਸਵਾਲੀਆ ਚਿੰਨ੍ਹ ਹੈ। ਇਸ ਤੋਂ ਸਪਸ਼ਟ ਹੋ ਜਾਂਦਾ ਕਿ ਉਸ ਦੀ ਲਿਖਤ ਅਟੇ ਸਟੇ ਲਿਖੀ ਗਈ ਕਹਾਣੀ ਹੀ ਹੈ, ਜਿਸ ਨੂੰ ਲਿਖਣ ਲੱਗਿਆਂ ਉਸਨੇ ਜ਼ਰਾ ਜਿੰਨੀ ਵੀ ਖੋਜ ਪੜਤਾਲ ਨਹੀਂ ਕੀਤੀ। ਜਦ ਕਿ ਸੰਤ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਦੀਆਂ ਸ਼ਹੀਦੀ ਦੇਹਾਂ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਦੇ ਨੇੜਿਓਂ ਮਿਲੀਆਂ ਸਨ। ਇਕੱਲੇ ਜਨਰਲ ਸ਼ਾਬੇਗ ਸਿੰਘ ਦੀ ਸ਼ਹੀਦੀ ਦੇਹ ਹੀ ਅਕਾਲ ਤਖਤ ਸਾਹਿਬ ਦੇ ਭੋਰੇ ਵਿੱਚੋਂ ਮਿਲੀ ਸੀ, ਜਿਹੜੇ 5-6 ਜੂਨ ਦੀ ਵਿਚਕਾਰਲੀ ਰਾਤ ਅਕਾਲ ਤਖਤ ਸਾਹਿਬ ਦੇ ਨੇੜੇ ਗੰਭੀਰ ਜ਼ਖਮੀ ਹੋਣ ਤੇ ਸੰਤ ਜਰਨੈਲ ਸਿੰਘ ਪਾਸ ਤਹਿਖਾਨੇ ਵਿੱਚ ਆ ਗਏ ਸਨ ਅਤੇ ਉਹਨਾਂ ਨਾਲ ਕੁਝ ਪਲ ਬਚਨ ਬਿਲਾਸ ਕਰਦੇ ਹੋਏ ਸ਼ਹੀਦ ਹੋ ਗਏ ਸਨ। ਬਾਬਾ ਠਾਰਾ ਸਿੰਘ ਦੀ ਸ਼ਹੀਦੀ ਦੇਹ ਲੱਭਣ ਦੀ ਤਾਂ ਹਿੰਦ ਫੌਜ ਨੇ ਕੋਈ ਕੋਸ਼ਿਸ਼ ਹੀ ਨਹੀਂ ਸੀ ਕੀਤੀ ਅਤੇ ਉਸ ਦਾ ਸਸਕਾਰ ਦੂਜੇ ਸ਼ਹੀਦ ਸਿੰਘਾਂ ਦੇ ਨਾਲ ਬਿਨਾਂ ਸ਼ਨਾਖਤ ਕਰਾਇਆਂ ਹੀ ਕਰ ਦਿੱਤਾ ਗਿਆ ਸੀ। ਬਿਨਾਂ ਕਿਸੇ ਹਵਾਲੇ ਦੇ ਸਿੱਧੂ ਦਾ ਇਹ ਕਹਿਣਾ ਸਰਾਸਰ ਝੂਠ ਹੈ ਕਿ 6 ਜੂਨ ਦੀ ਸ਼ਾਮ ਤੱਕ ਪੂਰਾ ਨਿਯੰਤਰਣ ਕਰਨ ਤੋਂ ਬਾਅਦ ਕਰਫਿਊ ਵਿੱਚ ਦਿੱਤੀ ਗਈ 2 ਘੰਟੇ ਦੀ ਢਿੱਲ ਦੌਰਾਨ ਪਰਕਰਮਾ ਵਾਲੇ ਪਾਸੇ ਮੁੱਖ ਗੁਰਦੁਆਰਾ ਕੰਪਲੈਕਸ ਦੇ ਕਮਰਿਆਂ ਵਿੱਚ ਫਸੇ ਲਗਭਗ 250 ਲੋਕਾਂ ਨੇ ਆਤਮ ਸਮਰਪਣ ਕੀਤਾ ਸੀ, ਜਦਕਿ ਹਿੰਦ ਫੌਜ ਨੇ ਕੁਝ ਲੁਕਵੇਂ ਮੋਰਚਿਆਂ ਤੋਂ ਬਿਨਾਂ ਪੂਰੇ ਦਰਬਾਰ ਸਾਹਿਬ ਸਮੂਹ ਤੇ 6 ਜੂਨ ਨੂੰ ਦਿਨੇ ਹੀ ਕਬਜ਼ਾ ਕਰ ਲਿਆ ਸੀ। ਇੱਥੇ ਕਰਫਿਊ ਲਾਉਣ ਜਾਂ ਹਟਾਉਣ ਦੀ ਕੋਈ ਤੁਕ ਹੀ ਨਹੀਂ ਸੀ ਬਣਦੀ, ਕਿਉਂਕਿ ਫੌਜ ਨੇ ਇੱਥੇ ਕਰਫਿਊ ਵਿੱਚ ਢਿੱਲ ਦੇ ਕੇ ਕਿਸੇ ਸਿੰਘ ਨੂੰ ਬਚ ਨਿਕਲਣ ਦਾ ਮੌਕਾ ਤਾਂ ਦੇਣਾ ਹੀ ਨਹੀਂ ਸੀ ਤੇ ਨਾ ਹੀ ਇੱਥੋਂ ਜੁਝਾਰੂ ਸਿੰਘਾਂ ਨੇ ਬਾਹਾਂ ਖੜ੍ਹੀਆਂ ਕਰਕੇ ਆਤਮ ਸਮਰਪਣ ਹੀ ਕਰਨਾ ਸੀ। ਉਹਨਾਂ ਸਾਰਿਆਂ ਨੂੰ ਫੌਜ ਨੇ ਤਾਕਤ ਦੀ ਵਰਤੋਂ ਕਰਕੇ ਗ੍ਰਿਫਤਾਰ ਕੀਤਾ ਸੀ ਤੇ ਗ੍ਰਿਫਤਾਰ ਕਰਨ ਉਪਰੰਤ ਬੇਰਹਿਮੀ ਨਾਲ ਤਸ਼ੱਦਦ ਦਾ ਨਿਸ਼ਾਨਾ ਬਣਾਉਣ ਮਗਰੋਂ ਕਈਆਂ ਨੂੰ ਬਾਹਾਂ ਪਿੱਛੇ ਬੰਨ੍ਹ ਕੇ ਗੋਲੀਆਂ ਨਾਲ ਸ਼ਹੀਦ ਕਰ ਦਿੱਤਾ ਸੀ ਤੇ ਕਈਆਂ ਨੂੰ ਫੌਜ ਆਪਣੇ ਤਫਤੀਸ਼ੀ ਕੇਂਦਰਾਂ ਵਿੱਚ ਲੈ ਗਈ ਸੀ। ਜਦ ਕਿ ਇਹ 250 ਸਿੰਘ ਤਾਂ ਉਹੀ ਸਨ ਜਿਹੜੇ ਵਧੀ ਨਾਲ ਬਚ ਗਏ ਸਨ ਤੇ ਉਹਨਾਂ ਨੂੰ ਫੌਜੀ ਕੈਂਪ ਵਿੱਚ ਲਿਜਾ ਕੇ ਗ੍ਰਿਫਤਾਰ ਕਰ ਲਿਆ ਸੀ। ਦਰਬਾਰ ਸਾਹਿਬ ਦੇ ਅੰਦਰ ਸੇਵਾ ਕਰ ਰਹੇ ਸੇਵਾਦਾਰਾਂ ਨੇ 6 ਜੂਨ ਦੀ ਰਾਤ ਨੂੰ ਫੌਜ ਵੱਲੋਂ ਬਾਰ-ਬਾਰ ਅਨਾਉਂਸਮੈਂਟ ਕਰਨ ਤੇ ਕਿਰਿਆ ਸਾਧਨ ਦੀ ਮਜਬੂਰੀ ਕਾਰਨ ਗ੍ਰਿਫਤਾਰੀ ਜ਼ਰੂਰ ਦਿੱਤੀ ਸੀ, ਪਰ ਇਹਨਾਂ ਵਿੱਚੋਂ ਵੀ ਗਿਆਨੀ ਪੂਰਨ ਸਿੰਘ ਤੇ ਗਿਆਨੀ ਮੋਹਨ ਸਿੰਘ ਨੇ ਬਾਹਾਂ ਖੜ੍ਹੀਆਂ ਨਹੀਂ ਸਨ ਕੀਤੀਆਂ। ਲੈਫਟੀਨੈਂਟ ਜਨਰਲ ਬਰਾੜ ਦਾ ਇਹ ਕਹਿਣਾ ਵੀ ਮੂਲੋਂ ਹੀ ਗਲਤ ਹੈ ਕਿ ਗਿਆਨੀ ਸਾਹਿਬ ਸਿੰਘ ਵੀ 6 ਜੂਨ ਦੀ ਰਾਤ ਤੱਕ ਦਰਬਾਰ ਸਾਹਿਬ ਵਿੱਚ ਸੀ ਤੇ ਇੱਕ ਏਲਚੀ ਨੂੰ ਹਰਿਮੰਦਰ ਸਾਹਿਬ ਅੰਦਰ ਭੇਜ ਕੇ ਮੁੱਖ ਗ੍ਰੰਥੀ ਸਾਹਿਬ ਜੀ ਨੂੰ ਵੀ ਬਾਹਰ ਜਾਣ ਦੀ ਬੇਨਤੀ ਕੀਤੀ ਗਈ ਤੇ ਉਹ ਬਾਹਰ ਆ ਗਏ। ਜਦ ਕਿ ਗਿਆਨੀ ਸਾਹਿਬ ਸਿੰਘ ਤਾਂ ਉਸ ਸਮੇਂ ਆਪਣੇ ਘਰ ਵਿੱਚ ਸੀ, ਪਰ ਗਿਆਨੀ ਪੂਰਨ ਸਿੰਘ ਦਰਬਾਰ ਸਾਹਿਬ ਵਿੱਚ ਸੀ, ਜਿਸ ਨੂੰ ਬਰਾੜ ਭੁਲੇਖੇ ਨਾਲ ਗਿਆਨੀ ਸਾਹਿਬ ਸਿੰਘ ਦੱਸ ਰਿਹਾ ਸੀ। ਗਿਆਨੀ ਹਰਪਾਲ ਸਿੰਘ ਗ੍ਰੰਥੀ, ਜੋ ਫੌਜ ਦੀ ਹਿਰਾਸਤ ਵਿੱਚ ਸੀ, ਅਨੁਸਾਰ ਸੰਤ ਜਰਨੈਲ ਸਿੰਘ ਦੀ ਸ਼ਹੀਦੀ ਬਾਰੇ ਹਿੰਦ ਫੌਜ ਨੂੰ 6-7 ਜੂਨ ਦੀ ਵਿਚਕਾਰਲੀ ਰਾਤ ਨੂੰ ਉਸ ਜ਼ਖਮੀ ਸਿੱਖ ਨੌਜਵਾਨ ਤੋਂ ਪਤਾ ਲੱਗਾ ਸੀ, ਜਿਹੜਾ ਫੌਜ ਨੂੰ ਤਾਂ ਕੁਝ ਵੀ ਨਹੀਂ ਸੀ ਦੱਸ ਰਿਹਾ, ਤੇ ਫੌਜੀ ਉਸ ਨੂੰ ਮੇਰੇ ਕੋਲ ਘੰਟਾ ਘਰ ਵਾਲੇ ਪਾਸੇ ਲੈ ਕੇ ਆਏ ਸਨ ਕਿ ਸ਼ਾਇਦ ਉਹ ਮੈਨੂੰ ਹੀ ਸੰਤਾਂ ਬਾਰੇ ਸੱਚ ਦੱਸ ਦੇ। ਮੇਰੇ ਪੁੱਛਣ ਤੇ ਉਸਨੇ ਦੱਸਿਆ ਸੀ ਕਿ ਸੰਤ ਜਰਨੈਲ ਸਿੰਘ ਸ਼ਹੀਦ ਹੋ ਗਏ ਹਨ ਅਤੇ ਉਹਨਾਂ ਦਾ ਸਰੀਰ ਨਿਸ਼ਾਨ ਸਾਹਿਬ ਨੇੜੇ ਪਿਆ ਹੈ। ਮੈਂ ਉਸ ਦੇ ਜ਼ਖਮਾਂ ਤੇ ਆਪਣੀ ਕੇਸਕੀ ਦੀ ਪੱਟੀ ਵੀ ਬੰਨ੍ਹੀ ਸੀ। ਫੌਜ ਉਸ ਜ਼ਖਮੀ ਸਿੱਖ ਅਤੇ ਮੈਨੂੰ ਨਿਸ਼ਾਨ ਸਾਹਿਬ ਕੋਲ ਲੈ ਕੇ ਗਈ ਸੀ। ਉੱਥੇ ਅਨੇਕਾਂ ਹੀ ਸ਼ਹੀਦ ਸਿੰਘਾਂ ਦੀਆਂ ਦੇਹਾਂ ਪਈਆਂ ਹੋਈਆਂ ਸਨ। ਫੌਜ ਨੇ ਉਹਨਾਂ ਵਿੱਚੋਂ ਸੰਤਾਂ ਦੀ ਪਛਾਣ ਕਰਕੇ ਉਹਨਾਂ ਦੀ ਦੇਹ ਘੰਟਾ ਘਰ ਦਰਵਾਜ਼ੇ ਵਿੱਚ ਰੱਖ ਦਿੱਤੀ ਸੀ। ਜਾਨੀ ਨੁਕਸਾਨ ਬਾਰੇ GBS Sidhu ਇਸ ਅਧਿਆਇ ਦੇ ਉਪਸਰਲੇਖ ਜਾਨੀ ਨੁਕਸਾਨ ਦਾ ਸਵਾਲ ਵਿੱਚ ਫੌਜੀ ਹਮਲੇ ਵਿੱਚ ਹਿੰਦ ਫੌਜ ਤੇ ਸਿੱਖਾਂ ਦੇ ਜਾਨੀ ਨੁਕਸਾਨ ਦਾ ਕੋਈ ਵੀ ਠੋਸ, ਸਹੀ ਤੇ ਪ੍ਰਮਾਣਿਤ ਅੰਕੜਾ ਪੇਸ਼ ਨਹੀਂ ਕਰਦਾ। ਉਸ ਦੀ ਜਾਨੀ ਨੁਕਸਾਨ ਦੀ ਸਾਰੀ ਦੀ ਸਾਰੀ ਕਹਾਣੀ ਕੇਂਦਰ ਸਰਕਾਰ ਦੇ white paper, lieutenant general Brar ਤੇ ਦੂਜੇ ਲੇਖਕਾਂ ਤੇ ਹੀ ਆਧਾਰਿਤ ਹੈ, ਜਦਕਿ ਰਾਅ ਦਾ ਪ੍ਰਮੁੱਖ ਅਧਿਕਾਰੀ ਰਿਹਾ ਹੋਣ ਕਰਕੇ ਉਸ ਨੂੰ ਠੋਸ ਸਬੂਤਾਂ ਤਹਿਤ ਜਾਨੀ ਨੁਕਸਾਨ ਦੀ ਠੀਕ-ਠੀਕ ਗਿਣਤੀ ਦੇਣੀ ਚਾਹੀਦੀ ਸੀ, ਪਰ ਉਸਨੇ ਠੀਕ ਗਿਣਤੀ ਨਹੀਂ ਦਿੱਤੀ। ਉਸ ਦੀ ਇਹ ਕੁਤਾਹੀ ਵੀ ਉਸ ਦੀ ਇਸ ਕਿਤਾਬ ਨੂੰ ਸਵਾਲਾਂ ਦੇ ਵੱਡੇ ਘੇਰੇ ਵਿੱਚ ਲੈ ਆਉਂਦੀ ਹੈ। ਸਿੱਧੂ ਦਾ ਬਗਾਵਤ ਕਰਨ ਵਾਲੇ ਸਿੱਖ ਫੌਜੀਆਂ ਬਾਰੇ ਇਹ ਕਹਿਣਾ ਕਿ ਉਹਨਾਂ ਵਿੱਚੋਂ ਕੁਝ ਪਾਕਿਸਤਾਨ ਜਾਣ ਵਿੱਚ ਸਫਲ ਹੋ ਗਏ, ਝੂਠੀਆਂ ਅਫਵਾਹਾਂ ਤੇ ਆਧਾਰਿਤ ਕੋਰਾ ਝੂਠ ਹੈ, ਜਦਕਿ ਪਾਕਿਸਤਾਨ ਵਿੱਚ ਇੱਕ ਵੀ ਬਾਗੀ ਸਿੱਖ ਫੌਜੀ ਨਹੀਂ ਸੀ ਗਿਆ ਅਤੇ ਨਾ ਹੀ ਅਜਿਹੇ ਕਿਸੇ ਬਾਗੀ ਸਿੱਖ ਫੌਜੀ ਦਾ ਸਿੱਧੂ ਨੇ ਨਾਂ ਹੀ ਦੱਸਿਆ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।